ਪਾਤੀ ਹਰਮਨ ਪਿਆਰੇ ਮੁੱਖ ਮੰਤਰੀ ਸਤਪਾਗਨ ਸਿੰਘ ਮਾਨ ਜੀ ਦੀ ਗਵਾਈ ਛੋਈ ਜਿੱਦੇ ਅੰਦਰ ਬਹੁਤ ਸਾਰੇ ਅਹਿਮ ਫੈਸਲੇ ਪੰਜਾਬ ਦੀ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਦੀ ਤਰੱਕੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਲੈ ਗਏ ਜਿਨ੍ਹਾਂ ਵਿੱਚ ਸਭ ਤੋਂ ਅਹਿਮ ਤੇ ਇੰਪੋਰਟੈਂਟ ਮੈਕ ਜਿਹੜੇ ਤੇ ਗਏ ਮੈਂ ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅੰਦਰ ਜਿਹੜਾ ਸਾਡਾ employees ਜਿਹੜੇ ਸਾਡੇ ਮੁਲਾਜ਼ਮ ਸੀਗੇ ਉਹਨਾਂ ਦੇ ਲਈ ਇੱਕ ਵੱਖਰਾ ਵਿੰਗ ਜਿਹੜਾ ਬਣਾਇਆ ਗਿਆ ਇੱਕ ਵੱਖਰਾ ਕਾਡਰ ਜਿਹੜਾ ਬਣਾਇਆ ਗਿਆਗਾ ਤਾਂ ਕਿ ਸਾਡਾ ਨੌਜਵਾਨ ਸਾਡਾ ਜਵਾਨੀ ਸਾਡੇ ਮੁੰਡੇ ਕੁੜੀਆਂ ਜਿਹੜੀਆਂ ਨੇਗੀਆਂ ਉਸ ਕਾਡਰ ਚ ਭਰਤੀ ਹੋਣ ਕਿਉਂਕਿ ਪਹਿਲਾਂ ਇਹ ਸੀਗਾ ਕਿ ਡੈਪੂਟੇਸ਼ਨ ਤੇ ਜਾਂਦੇ ਸੀਗੇ ਔਰ ਡੈਪੂਟੇਸ਼ਨ ਤੇ ਜਾਣ ਤੋਂ ਬਾਅਦ ਕਈ ਵਾਰ ਉਹ ਆਪਣਾ ਡੈਪੂਟੇਸ਼ਨ ਕੈਨਸਲ ਕਰਵਾ ਕੇ ਉਸ ਅਸਾਮੀਆਂ ਖਾਲੀ ਰਹਿ ਜਾਂਦੀਆਂ ਸੀਗੀਆਂ ਔਰ ਦੂਜੇ ਸਟੇਟਾਂ ਤੋਂ ਬੀਬੀਐਮ ਜਿਹੜਾ ਉਹ ਆਪਦਾ ਭਰ ਲੈਂਦਾ ਸੀਗਾ ਔਰ ਸਾਨੂੰ ਆਪਣਾ ਖਰਚਾ ਦੇਣਾ ਪੈਂਦਾ ਸੀ ਪਰ ਲੇਕਿਨ ਹੁਣ ਅਸੀਂ ਵੱਖਰਾ ਜਿਹੜਾ ਕਾਡਰ ਆ ਉਹ ਬਣਾਇਆ ਗਿਆ ਪੀਬੀਐਮ ਦੇ ਅੰਦਰ ਚਾਹ ਇਰੀਗੇਸ਼ਨ ਦਾ ਪੀਐਸਪੀਸੀਐਲ ਦਾ ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮੁਲਾਜ਼ਮ ਲੇਗੇ ਉਹ ਜਾਂਦੇ ਸੀਗੇ ਉੱਥੇ ਡੈਪੂਟੇਸ਼ਨ ਦੇ ਉੱਤੇ ਉਹ ਸਾਰਿਆਂ ਦਾ ਹੁਣ ਅਸੀਂ ਇੱਕ ਵੱਖਰਾ ਕਾਡਰ ਬਣਾ ਦਿੱਤਾ ਗਿਆ ਤਾਂ ਕਿ ਲਗਭਗ 3000 ਤੋਂ ਵੱਧ ਪੋਸਟਾਂ ਜਿਹੜੀਆਂ ਉਹ ਉਹਨਾਂ ਦੀ ਜੇ ਭਰੀਆਂ ਬੜੀ ਜਲਦੀ ਭਰੀਆਂ ਜਾਣਗੀਆਂ 3000 ਪੋਸਟਾਂ ਦਾ ਇੱਕ ਵੱਖਰਾ ਕਾਡਰ ਜਿਹੜਾ ਉਹ ਤਿਆਰ ਹੋਇਆ ਜਿਹਦੇ ਅੰਦਰ ਪੀਐਸਪੀਸੀਐਲ ਦੀਆਂ ਪੋਸਟਾਂ ਔਰ ਇਸੇ ਤਰ੍ਹਾਂ ਇਰੀਗੇਸ਼ਨ ਦੀਆਂ ਪੋਸਟਾਂ ਇਹ ਸਾਰੀਆਂ ਪੋਸਟਾਂ ਜਿਹੜੀਆਂ ਉਹ ਜਿਹੜੀਆਂ ਖਾਲੀ ਸੀਗੀਆਂ ਉਹ ਬੜੀਆ ਤਰ੍ਹਾਂ ਜਲਦੀ ਭਰੇ ਜਾਣਗੀਆਂ ਇਹਦੇ ਨਾਲ ਮੈਂ ਸੰਬੰਧ ਪੰਜਾਬ ਦੇ ਅੰਦਰ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਵੱਤਬੱਤ ਜਿਹੜਾ ਰੋਜ਼ਗਾਰ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਮਿਲੇ ਅਰਜਵੇਂ ਸਾਰਿਆਂ ਨੂੰ ਪਤਾ ਕਿ ਲਗਭਗ 56000 ਨੌਕਰੀਆਂ ਆਲਰੇਡੀ ਪੰਜਾਬ ਸਰਕਾਰ ਸਰਦਾਰ ਭਗਵੰਦ ਸਿੰਘ ਮਾਨ ਜੀ ਦੀ ਗਵਾਈ ਚ ਪਿਛਲੇ ਤਿੰਨਾਂ ਸਾਲਾਂ ਚ ਪੰਜਾਬ ਚ ਦੇ ਚੁੱਕੀ ਆ ਉਸੇ ਤਹਿਤ ਇਹ ਵੀ ਲਗਭਗ 3000 ਤੋਂ ਵੱਧ ਪੋਸਟਾਂ ਨੇ ਕਿਉਂਕਿ ਹਜੇ ਵੱਖ-ਵੱਖ ਡਿਪਾਰਟਮੈਂਟਾਂ ਨੇ ਆਪਣਾ ਜਿਹੜੀ ਸੂਚੀ ਆ ਉਹ ਦੇਣੀ ਆ ਕਿਹਨੇ ਕਿਹਦੇ ਖਾਲੀ ਪੰਨੇ ਨਹੀਂ ਆ ਪਰ ਲੇਕਿਨ ਮੁੱਢਲੇ ਰੂਪ ਵਿੱਚ ਜੇ ਮੈਂ ਇਹ ਗੱਲ ਕਰਾਂ ਤਾਂ 3000 ਤੋਂ ਵੱਧ ਪੋਸਟਾਂ ਜਿਹੜੀਆਂ ਆਉਂਦੀਆਂ ਨੇ ਜਿਹੜੀਆਂ ਇੱਕ ਵੱਖਰਾ ਕਾਡਰ ਬਣਾ ਕੇ ਅਸੀਂ ਭਰਤੀ ਕਰਾਂਗੇ ਔਰ ਇਸ ਤੋਂ ਬਿਨਾ ਨਵਾਂ ਜਿਹੜਾ ਜ਼ਿਲ੍ਹਾ ਮਲੇਰਕੋਟਲਾ ਬਣਿਆ ਸੀ ਉਹਦੇ ਅੰਦਰ ਖੇੜ ਵਿਭਾਗ ਦੇ ਅੰਦਰ ਅਸੀਂ ਜਿਹੜੀਆਂ ਨਵੀਆਂ ਤਿੰਨ ਅਸਾਮੀਆਂ ਉਹਨਾਂ ਦੀ ਵੀ ਅੱਜ ਪ੍ਰਵਾਨਗੀ ਜਿਹੜੀ ਆ ਇਸ ਮੰਤਰੀ ਮੰਡਲ ਦੀ ਮੀਟਿੰਗ ਦਿੱਤੀ ਹੈ ਤੇ ਨਾਲ ਦੀ ਨਾਲ ਮਲੇਰਕੋਟਲਾ ਦਾ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਆ ਜਿਹੜਾ ਕੋਆਪਰੇਸ਼ਨ ਡਿਪਾਰਟਮੈਂਟ ਆ ਉਹਦੇ ਅੰਦਰ ਰਜਿਸਟਰ ਉਪਰ ਰਜਿਸਟਰ ਇੰਸਪੈਕਟਰਸ ਜਾਂ ਪੋਸਟਮ ਮਲੇਰਕੋਟਲੇ ਦੇ ਅੰਦਰ ਲਗਭਗ 11 ਅਸਾਮੀਆਂ ਜਿਹੜੀਆਂ ਉਹਨਾਂ ਦੀ ਰਚਨਾ ਮਲੇਰਕੋਟਲਾ ਦੇ ਲਈ ਕੀਤੀ ਗਈ ਆ ਸੋ ਲਗਾਤਾਰ ਮੇਰਾ ਕਹਿਣ ਦਾ ਭਾਵ ਆ ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਸਹੂਲਤਾਂ ਨੂੰ ਲੈ ਕੇ ਫੈਸਲੇ ਜਿਹੜੀ ਲੋਕ ਪੱਕੀ ਲੈ ਰਹੀ ਆ ਇਸ ਤੋਂ ਬਿਨਾ ਜੇ ਮੈਂ ਗੱਲ ਕਰਾਂ ਦੋਰਾਹਾ ਦੇ ਅੰਦਰ CHCC ਜਿਹੜਾ ਸਿਵਲ ਹਸਪੀਟਲ ਦਾ ਦੋਰਾਹਾ ਦੇ ਅੰਦਰ ਉੱਥੇ ਨਵੀਆਂ 51 ਅਸਾਮੀਆਂ ਦੀ ਸਿਰਜਣਾ ਕੀਤੀ ਗਈ ਆ ਔਰ ਇਸ ਦੇ ਨਾਲ ਹੀ ਡੈਂਟਲ ਟੀਚਿੰਗ ਫੈਕਲਟੀ ਪਹਿਲਾਂ ਜਿਹੜੀ ਮੈਡੀਕਲ ਟੀਚਿੰਗ ਫੈਕਲਟੀ ਸੀ ਹੁਣ ਡੈਂਟਲ ਟੀਚਿੰਗ ਫੈਕਲਟੀ ਦੀ ਜਿਹੜੀ ਏਜ ਆ ਉਹ 60 ਸਾਲ ਤੋਂ ਵਧਾ ਕੇ 65 ਸਾਲ ਕੀਤੀ ਗਈ ਆ ਔਰ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡਾ ਸਾਨੂੰ ਜਿਹੜਾ ਐਕਸਪੀਰੀਅੰਸ ਸਾਡਾ ਸਟਾਫ ਆ ਜਿਹੜੇ ਸਾਡੇ ਪ੍ਰੋਫੈਸਰ ਨੇ ਜਿਨ੍ਹਾਂ ਦਾ ਇੱਕ ਲੰਬਾ ਸਮਾਂਗਾ ਉਹਨਾਂ ਦੇ ਸਵਾਭਾ ਵਿੱਚ ਅਸੀਂ ਵਾਅਦਾ ਕੀਤਾਗਾ ਔਰ ਤਿੰਨ ਸਾਲ ਉਹ ਹੋਰ ਜਿਹੜੇ ਪੜਾਉਣ ਨੂੰ ਮਿਲਣਗੇ ਇਸ ਤੋਂ ਬਿਨਾ ਸੀਡੀਪੀਓ ਦੀਆਂ ਪੰਜਾਬ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰ ਜਿਨੂੰ ਆਪਾਂ ਕਹਿੰਦੇ ਆ ਸੀਡੀਪੀਓ ਉਹਦੀਆਂ ਵੀ 16 ਅਸਾਮੀਆਂ ਜਿਹੜੀਆਂ ਉਹ ਅਸੀਂ ਮੋੜ ਸਰਜੀਤ ਕੀਤੀਆਂ ਨੇ ਵੀ ਬੜੀ ਜਲਦੀ ਜਿਹੜੀਆਂ ਭਰੀਆਂ ਜਾਣੀਆਂ ਇਹ ਬਹੁਤ ਸਾਰੇ ਅਹਿਮ ਫੈਸਲੇ ਜਿਹੜੇ ਅੱਜ ਲੈ ਗਿਆ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਅਸੀਂ ਲਗਾਤਾਰ ਲਗਾਤਾਰ ਜਿਹੜਾ ਸਾਡਾ ਇੰਡਸਟਰੀ ਡਿਪਾਰਟਮੈਂਟ ਆ ਜਾਂ ਸਾਡਾ ਜਿਹੜਾ ਹਾਊਸਿੰਗ ਡਿਪਾਰਟਮੈਂਟ ਆ ਉਹਦੇ ਅੰਦਰ ਕਾਫੀ ਸਾਰੀ ਅਸੀਂ ਸੌਦਾ ਕੀਤੀਆਂ ਨੇ ਮੈਂ ਜੇ ਮੈਂ ਗੱਲ ਕਰਾਂ ਉਹਨਾਂ ਸੌਦਾ ਦੀ ਉਹਨਾਂ ਵਿੱਚੋਂ ਸਭ ਤੋਂ ਬਾਅਦ ਪਹਿਲਾਂ ਕੀ ਸੀਗਾ ਕਿ ਪੀਐਸ ਆਈ ਡੀ ਸੀ ਜਿਹੜਾ ਡਿਪਾਰਟਮੈਂਟ ਹੈ ਜਿਹੜਾ ਕਿ ਇੰਡਸਟਰੀ ਨੂੰ ਦੇਖਦਾਗਾ ਉਸ ਡਿਪਾਰਟਮੈਂਟ ਦੇ ਅੰਦਰ ਅਸੀਂ ਪਲੌਟਾਂ ਦਾ ਪਲੌਟਾਂ ਦੀ ਜਿਹੜੀ ਆ ਉਹਨਾਂ ਦਾ ਉਹਨਾਂ ਦੀ ਵੰਡ ਦਾ ਫੈਸਲਾ ਕੀਤਾ ਸੀਗਾ ਕਿ ਜੇਕਰ 2000 ਗਾਜ ਦਾ ਪਲਾਟ ਆ ਤਾਂ ਉਹ 1000 ਗਾਜ ਬਣਿਆ ਜਾ ਸਕਦਾ ਹੈ ਪਰ ਲੇਕਿਨ ਇਹਦੇ ਚ ਇੱਕ ਫੈਸਲਾ ਰਹਿ ਗਿਆ ਸੀਗਾ ਕਿ ਗਮਾਡਾ ਪੂਡਾ ਜਿਹੜੀਆਂ ਇੰਡਸਟਰੀਅਲ ਪਲੌਟ ਕੱਟਦਾਗਾ ਪਹਿਲਾਂ ਤਾਂ ਪੀ ਐਸ ਆਈ ਡੀ ਸੀ ਦੀ ਗੱਲ ਸੀ ਹੁਣ ਗਮਾਡਾ ਗਲਾਡਾ ਜਿਹੜੀਆਂ ਜਿੰਨੀਆਂ ਵੀ ਅਥਾਰਟिटीज ਜਿਹੜੀਆਂ ਜਾਂ ਪ੍ਰਾਈਵੇਟ ਅਥਾਰਟੀ ਜਿਹੜੀਆਂ ਇੰਡਸਟਰੀਅਲ ਪਾਰਕ ਘਟਦੀਆਂ ਨੇਗੀਆਂ ਉਹਨਾਂ ਦੇ ਵੀ ਅੰਦਰ ਅਸੀਂ ਇਹ ਪ੍ਰੋਵੀਜ਼ਨ ਕੀਤੀ ਆ ਕਿ ਉਹ ਵੀ ਆਪਣੇ ਪਲਾਟ ਦੀ ਬਾਈਫਰਕੇਸ਼ਨ ਕਰ ਸਕਦੇ ਨੇਗੇ ਉਹ ਵੀ ਆਪਣੇ ਪਲਾਟ ਨੂੰ ਵੰਡ ਸਕਦੇ ਨੇ ਪਰ ਲੇਕਿਨ ਛੋਟਾ ਤੋਂ ਛੋਟਾ ਪਲਾਟ ਜਿਹੜਾ ਉਹ 500 ਗਾਜ ਦਾ ਹੋਊਗਾ ਇਹ ਤੋਂ ਛੋਟਾ ਪਲਾਟ ਨਹੀਂ ਹੋ ਸਕਦਾ ਯਾਨੀ ਜੇ 2000 ਗਾਜ ਦਾ ਪਲਾਟ ਆ ਉਹਦੇ 4 ਪਲਾਟ ਵੰਡ ਸਕਦੇ ਨੇ ਪਰ ਲੇਕਿਨ ਉਹਨੂੰ ਚਾਰਾਂ ਦੇ ਲਈ ਇਹ ਉਹਨੂੰ ਜਿਹੜਾ ਹੈਗਾ ਜਿਹੜਾ ਵੀ ਮਾਲਕ ਹੋਊਗਾ ਅੰਦਰ ਹੋਊਗਾ ਉਹਨੂੰ ਇਨਸ਼ੋਰ ਕਰਨਾ ਪਊਗਾ ਕਿ ਚਾਰਾਂ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੁੰਦਾਗਾ ਯਾਨੀ ਕਿ ਚੌੜੀ ਸੜਕ ਜੋ ਵੀ ਪ੍ਰੋਵੀਜ਼ਨ ਆ ਉਹ ਲਾਗੂ ਰਹਿਣੀ ਚਾਹੀਦੀ ਆ ਇਹ ਵੀ ਇੱਕ ਮਾਇਸਾਬੰਦ ਇੱਕ ਬਹੁਤ ਹੀ ਵੱਡਾ ਤੇ ਅਹਿਮ ਫੈਸਲਾ ਅੱਜ ਸਰਕਾਰ ਨੇ ਲਿਆਗਾ ਔਰ ਇਸ ਤੋਂ ਬਿਨਾ ਜਿਹੜਾ ਇੱਕ ਹੋਰ ਅਹਿਮ ਫੈਸਲਾ ਪੰਜਾਬ ਸਰਕਾਰ ਨੇ ਲਿਆਗਾ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਜਿਹੜੀ ਆ ਲੋ ਇੰਪੈਕਟ ਗ੍ਰੀਨ ਹੈਬਿਟੈਟਸ ਇੱਕ ਜਿਹਨੂੰ ਆਪਾਂ ਕਹਿੰਦੇ ਆ ਡੀ ਲਿਸਟ ਪ੍ਰਾਪਰਟੀਆਂ ਜਿਹੜੀਆਂ ਡੀ ਲਿਸਟਡ ਪ੍ਰਾਪਰਟੀਆਂ ਸੀ ਪੰਜਾਬ ਦੀਆਂ ਉਹਨਾਂ ਦੇ ਅੰਦਰ ਅਸੀਂ ਅਲਾਉਕ ਕੀਤਾਗਾ ਜੇਕਰ 4000 ਗਜ ਦਾ ਸੌਰੀ 4000 ਸਕਰ ਫੀਟ ਦੇ ਕੋਲ ਜਗ੍ਹਾ ਕੀਤਾ ਹੋਤ ਚ 400 ਸਕਰ ਫੀਟ ਜਗ੍ਹਾ ਦੇ ਉੱਤੇ ਅੰਦਰ ਆਪਣਾ ਜਿਹੜਾ ਉਹ ਘਰ ਬਣਾ ਸਕਦਾਗਾ ਸੋ ਇਹ ਡੀ ਲਿਸਟਡ ਪ੍ਰਾਪਰਟੀਆਂ ਦੇ ਅੰਦਰ ਪ੍ਰੋਵੀਜ਼ਨ ਕੀਤੀ ਆ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਨੂੰ ਪੰਜਾਬ ਦਾ ਉਹ ਇਲਾਕਾ ਜਿਹੜਾ ਇਹ ਦੂਰਾ ਪਿਆਸੀ 400 ਵਰਗ ਗਜ ਜਿਹੜਾ ਪਰ ਲਿਖਨੇ ਆ ਕਿ 400 ਵਰਗ ਗਜ ਤੋਂ ਘੱਟ ਉਹ ਪਲਾਟ ਨਹੀਂ ਹੋਣਾ ਚਾਹੀਦਾ 400 ਗਾਇ ਦੇ ਅੰਦਰ ਸਿਰਫ 400 4000 ਗਾਇ ਦੇ ਅੰਦਰ ਸਿਰਫ 400 ਸੋ ਇਹਦੇ ਨਾਲ ਹੋਰ ਜਿਹੜੀਆਂ ਸ਼ਰਤਾਂ ਨੇਗੀਆਂ ਉਹ ਜਿਹੜੀਆਂ ਆਲਰੇਡੀ ਲੱਗੀਆਂ ਹੁੰਦੀਆਂ ਲੱਗੀਆਂ ਰਹਿਣਗੀਆਂ ਸੋ ਇਹ ਵੱਡਾ ਜਿਹੜਾ ਅੱਜ ਫੈਸਲਾ ਹੋਇਆਗਾ ਸੋ ਇਸੇ ਤਰ੍ਹਾਂ ਜੇ ਮੈਂ ਮੈਂ ਕਹਾਗਾ ਕਿ ਪਹਿਲਾ ਉਦਯੋਗਿਕ ਪਲਾਟਾਂ ਦੇ ਅੰਦਰ ਉਹਦੇ ਜਦੋਂ ਪਲਾਟਾਂ ਨੂੰ ਵੰਡਣਗੇ ਤਾਂ ਉੱਥੇ 50 ਰੁਪਏ ਘਟੋ-ਘਟ ਜਿਹੜਾ ਉਹਨੂੰ ਗੱਜ ਦੇ ਹਿਸਾਬ ਦੇ ਨਾਲ ਸਰਕਾਰ ਨੂੰ ਵੀ ਅਦਾਇਗੀ ਕਰਨੀ ਹੋਊਗੀ ਇਸ ਤੋਂ ਬਿਨਾ 50 ਰੁਪਏ 50 ਰੁਪਏ ਪ੍ਰਤੀ ਗੱਜ ਕਿਉਂਕਿ ਪਲਾਟ ਤਾਂ ਉਹਦਾ ਹੀ ਹੈ ਤੇ ਇਸ ਤੋਂ ਬਿਨਾ ਜਿਹੜੇ ਸਮਾਜਿਕ ਸੁਰੱਖਿਆ ਇਸਤਰੀ ਅਤੇ ਬਾਲ ਵਿਕਾਸ ਡਿਪਾਰਟਮੈਂਟ ਦੇ ਅੰਦਰ ਕਾਫੀ ਸਾਰੇ ਐਮ ਫੈਸਲੇ ਲੱਗੇ ਜਿਨ੍ਹਾਂ ਵਿੱਚ ਟਰਾਂਸ ਜੈਂਡਰ ਜਿਹੜਾ ਭਾਈਚਾਰਾ ਹੈਗਾ ਟਰਾਂਸ ਜੈਂਡਰ ਭਾਈਚਾਰੇ ਦਾ ਉਹਦੇ ਸਾਰੇ ਹੁਣ ਮਾਮਲੇ ਜਿਹੜੇ ਨੇਗੇ ਉਹ ਉਹਨਾਂ ਸੰਬੰਧੀ ਰੂਲ ਬਣਾਉਣੇ ਉਹਨਾਂ ਸੰਬੰਧਿਤ ਜਿਹੜੀਆਂ ਵੀ ਸੁਵਿਧਾਵਾਂ ਨੇਗੀਆਂ ਉਹ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਜਿਹੜਾ ਕਰੂਗਾ ਸੋ ਇਹ ਜ਼ਿੰਮੇਵਾਰੀ ਜਿਹੜੀ ਆ ਉਹਨੂੰ ਸੌਂਪੀ ਗਈ ਆ ਔਰ ਇਸ ਤੋਂ ਬਿਨਾ ਸਮਾਜਿਕ ਸੁਰੱਖਿਆ ਦੇ ਦਿਨ ਜਿਹੜਾ ਸਾਡੀਆਂ ਬੱਚੀਆਂ ਦੇ ਲਈ ਸੈਨੇਟਰੀ ਨੈਪਕਿਨ ਜਿਹੜੇ ਨੇਗੇ ਉਹ ਵੀ ਅਸੀਂ ਬੜੀ ਜਲਦੀ ਖਰੀਦ ਕੇ ਜਿਹੜਾ ਲਗਭਗ ਵੰਦਾ ਕਰੋੜ ਤੋਂ ਉੱਪਰ ਦਾ 53 ਕਰੋੜ ਰੁਪਏ ਦੇਣਗੇ ਉਹ ਅਸੀਂ ਸਾਡੀਆਂ ਜਿਹੜੀਆਂ ਆ ਆਂਗਣਵਾੜੀ ਵਰਕਰਸ ਨੇ ਉਹਨਾਂ ਦੇ ਰਾਹੀਂ ਗਰੀਬ ਬੱਚੀਆਂ ਨੂੰ ਇਹ ਸੈਨੀਟਰੀ ਨੈਪਕਿਨ ਪੈਡ ਜਿਹੜੇ ਅਸੀਂ ਦੇਵਾਂਗੇ ਤਾਂ ਕਿ ਉਹ ਜਿਹੜਾ ਅਛਾ ਤਰੀਕੇ ਨਾਲ ਆਪਣਾ ਜੀਵਨ ਬਸਰ ਕਰ ਸਕਣ ਇਸ ਤੋਂ ਰਾ ਇਸ ਤੋਂ ਪਹਿਲਾਂ ਮੈਂ ਦੱਸ ਚੁੱਕਿਆ ਕਿ 16 ਸਾਮੀਆਂ ਜਿਹੜੀਆਂ ਨੇ ਉਹ ਪੀਪੀਐਸਸੀ ਰਾਹੀਂ ਸੀਡੀਪੀ ਅਹੁਦਾ ਭਰਨ ਦਾ ਫੈਸਲਾ ਕੀਤਾਗਾ ਔਰ ਦਰਾਹਾ ਦੇ ਅੰਦਰ 30 ਬੈੱਡਾਂ ਵਾਲੇ ਹਸਪੀਟਲ ਚ 51 ਪੋਸਟਾਂ ਦੀ ਰਚਨਾ ਕੀਤੀ ਗਈ ਆ ਤੇ ਇਹ ਅੱਜ ਮੈਂ ਸਮਝਦਾ ਅਹਿਮ ਫੈਸਲੇ ਸਰਕਾਰ ਵੱਲੋਂ ਲੈ ਗਏ ਨੇ ਇਸ ਤੋਂ ਬਿਨਾ ਇੱਕ ਹੋਰ ਅਹਿਮ ਫੈਸਲਾ ਕਿ ਐਡੀਸ਼ਨਲ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਅਦਾਲਤ ਜਲੰਧਰ ਦੇ ਲਈ 6 ਜਿਹੜੀਆਂ ਅ ਅਸਾਮੀਆਂ ਲਗੀਆਂ ਉਹਨਾਂ ਦੀ ਵੀ ਪ੍ਰਵਾਨਗੀ ਦਿੱਤੀ ਗਈ ਆ ਇਸ ਤੋਂ ਬਿਨਾ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਇਹ ਜਿਹੜਾ 350ਵਾਂ ਸ਼੍ਰੀ ਗੁਰਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਿਹਾ ਦਿਹਾੜਾ ਮਨਾ ਰਿਹਾ ਉਹਨਾਂ ਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਅੰਦਰ ਫੰਕਸ਼ਨ ਜਾਰੀ ਨੇਗੇ ਸੋ ਉਸ ਦੇ ਅੰਦਰ ਅਸੀਂ ਇੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਬੁਲਾਉਣ ਦਾ ਫੈਸਲਾ ਕੀਤਾ ਹੈਗਾ ਸ਼੍ਰੀ ਗੁਰਤੇਗ ਬਹਾਦਰ ਜੀ ਨੂੰ ਸਮਰਪਿਤ ਇਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਵਿਸ਼ੇਸ਼ ਸੈਸ਼ਨ ਇਹ 24 11 2025 ਨੂੰ 24 11 2025 ਨੂੰ ਅਨੰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਊਗਾ ਔਰ ਉੱਥੇ ਉਸ ਦਿਨ ਮੈਂ ਸਮਝਦਾ ਸਾਰੇ ਜਿਹੜੇ ਰੂਨਲ ਰੈਗੂਲੇਸ਼ਨ ਜਿਹੜੇ ਜਨਰਲ ਅਜਰਾਤ ਚ ਹੁੰਦੇ ਨੇ ਉਹ ਨਹੀਂ ਹੋਣਗੇ ਔਰ ਸਿਰਫ ਔਰ ਸਿਰਫ ਸ਼੍ਰੀ ਗੁਰਤੇਗ ਬਹਾਦਰ ਨੂੰ ਸਮਰਪਿਤ ਜਿਹੜੇ ਡਿਸਕਸ਼ਨ ਵਿਚਾਰਾਂ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਉਹਨਾਂ ਦੇ ਜੀਵਨ ਨੂੰ ਲੈ ਕੇ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ ਉਹਨਾਂ ਦੇ ਜੀਵਨ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ ਸਪੈਸ਼ਲ ਸੈਸ਼ਨ ਜਿਹੜਾ ਮੈਂ ਸਭ ਨਾਲ ਪਹਿਲੀ ਵਾਰ ਹੋ ਰਿਹਾ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਅਨੰਦਪੁਰ ਸਾਹਿਬ ਇਹ ਸਮਾਗਮ ਹੋ ਰਿਹਾ ਨਹੀਂ ਸਾਰੇ ਸਮਾਗਮ ਪੁਰਾਣੀਆਂ ਸਰਕਾਰਾਂ ਨੇ ਚੰਡੀਗੜ੍ਹ ਕੀਤਾ ਸੀ ਪਰ ਲੇਕਿਨ ਅਸੀਂ ਪਵਿੱਤਰ ਜਿਹੜੀ ਧਰਤੀ ਆ ਉੱਥੇ ਬਣਾਉਣ ਦਾ ਫੈਸਲਾ ਕੀਤਾਗਾ ਉੱਥੇ ਜਿਹੜਾ ਕਰਨ ਦਾ ਫੈਸਲਾ ਕੀਤਾਗਾ ਤਾਂ ਕਿ ਸਾਰਿਆਂ ਨੂੰ ਸਾਰੇ ਦੇਸ਼ਵਾਸੀਆਂ ਨੂੰ ਵਿਦੇਸ਼ਾਂ ਵਿੱਚ ਦੇ ਲੋਕਾਂ ਨੂੰ ਦੁਨੀਆ ਭਰ ਨੂੰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਨਾਲ ਉਹਨਾਂ ਦੇ ਬਲੀਦਾਨ ਦੇ ਨਾਲ ਅਨੁ ਦੱਸ ਸਕੀਏ ਕਿ ਕਿੰਨਾ ਵੱਡਾ ਬલિદાન ਜਿਹੜਾ ਉਹ ਦੇਸ਼ ਦੇ ਲਈ ਕੌਮ ਦੇ ਲਈ ਲੋਕਾਂ ਦੇ ਲਈ ਸ਼੍ਰੀ ਗੁਰਤੇਗ ਬਾਹਦਰ ਜੀ ਨੇ ਕੀਤਾ ਸੀਗਾ ਬਹੁਤ ਬਹੁਤ ਧੰਨਵਾਦ